ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ, ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ, ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ ਆ, ਅਸੀਂ ਬਜ਼ੁਰਗ ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਾਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ ਨੇ। ਦੋ ਆਏ ਆ ਮੋਟਰਸਾਈਕਲ ਤੇ, ਇੱਕ ਨੇ ਨਹੀਂ, ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ, ਦੋ ਪਿਸਟਲ ਆ ਉਹਦੇ ਹੱਥ।
ਦੋ ਬਾਈਕ ਆਈਆਂ ਕਿ ਦੋ ਲੋਕ ਆਏ ਸੀ? ਇੱਕੋ ਜਣਾ ਗੋਲੀਆਂ ਚਲਾ ਰਿਹਾ ਜੀ?
ਹਾਂ, ਇੱਕ ਨਹੀਂ, ਦੋ ਹੱਥ, ਇਹ ਦੋਨਾਂ ਹੱਥਾਂ ਨਾਲ ਚਲਾ ਰਿਹਾ।
Jalandhar ਦੇ ਥਾਣਾ ਇੱਕ ਦੇ ਅੰਦਰ ਪੈਂਦੇ ਨਿਊ ਅਮਰ ਨਗਰ ਦੇ ਵਿੱਚ ਜਿਹੜੀਆਂ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ। ਮਾਮਲਾ ਬਹੁਤ ਸਨਸਨੀਖੇਜ਼ ਜਿਹੜਾ ਹੈ ਕਿ ਉਹ ਨਿਕਲ ਕੇ ਸਾਹਮਣੇ ਆਇਆ। ਪਾਕਿਸਤਾਨ ਬੈਠੇ ਸ਼ਹਿਜ਼ਾਦ ਭੱਟੀ ਵੱਲੋਂ ਇਸ ਘਰ ਦੇ ਪੁੱਤਰ ਦੇ ਨਾਲ ਜਿਹੜਾ ਹੈ ਕਿ ਉਹ ਫਿਰੌਤੀ ਨੂੰ ਲੈ ਕੇ ਜਿਹੜਾ ਹੈ ਕਿ ਪਿਛਲੇ ਦਿਨਾਂ ਤੋਂ ਗੱਲ ਚੱਲਦੀ ਪਈ ਸੀ। ਦੱਸਿਆ ਜਾ ਰਿਹਾ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਕਿ ਇਸ ਘਰ ਦਾ ਪੁੱਤਰ ਪੋਰਟੁਗਲ 'ਚ ਰਹਿੰਦਾ ਸੀ, ਜਤਿੰਦਰ ਉਹਦਾ ਨਾਮ ਹੈ, ਰੈਸਟੋਰੈਂਟ ਜਿਹੜਾ ਕਿ ਉੱਥੇ ਚਲਾਉਂਦਾ ਹੈ। ਸ਼ਹਿਜ਼ਾਦ ਭੱਟੀ ਵੱਲੋਂ ਜਿਹੜਾ ਕਿ ਉਹਦੇ ਤੋਂ ਜਿਹੜੀ ਹੈ ਕਿ ਫਿਰੌਤੀ ਮੰਗਣ ਦੀਆਂ ਜਿਹੜੀਆਂ ਕਿ ਉਹ ਕਾਲਸ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ ਤੇ ਅੱਜ ਜਦੋਂ ਇਸ ਘਰ ਦੇ ਵਿੱਚ ਜਦੋਂ ਹਮਲਾ ਹੋਇਆ ਵਾ, ਚਾਰ ਤੋਂ ਪੰਜ ਗੋਲੀਆਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ ਕਿ ਚਲਾਈਆਂ ਗਈਆਂ ਨੇ। ਲੜਕੇ ਆਂਦੇ ਨੇ ਦੋ ਐਕਟਿਵਾ ਦੇ ਵਿੱਚ, ਇਸ ਪਾਸਿਓਂ ਜਿਹੜਾ ਕਿ CCTV ਦੇ ਵਿੱਚ ਕੈਦ ਹੋਇਆ ਕਿ ਦੋ ਗੋਲੀਆਂ ਚਲਾਉਂਦੇ ਨੇ, ਦੋਨੋਂ ਜਿਹੜੇ ਨੇ ਕਿ ਇੱਥੇ ਬੈਠੇ ਹੋਏ ਸੀਗੇ। ਇੱਕ ਤੁਹਾਨੂੰ ਮੈਂ ਖੋਲ ਦਿਖਾਵਾਂਗਾ ਕਿ ਗੋਲੀ ਦਾ ਇੱਥੇ ਗੋਲੀ ਵੱਜੀ ਹੈ, ਉਸ ਤੋਂ ਬਾਅਦ ਦੂਸਰੀ ਗੋਲੀ ਇੱਥੇ ਹਿੱਟ ਹੋਈ ਹੈ, ਤੀਸਰੀ ਗੋਲੀ ਜਿਹੜੀ ਹੈ ਕਿ ਉਹ ਇਸ ਪਾਸੇ ਵੱਲ ਜਿਹੜਾ ਕਿ ਘਰ ਦੇ ਬਾਹਰ ਇੱਕ ਮਿਰਰ ਲੱਗਾ ਹੋਇਆ ਵਾ ਜਿਹੜਾ ਡੈਕੋਰੇਸ਼ਨ ਦਾ, ਉੱਥੇ ਜਿਹੜੀ ਹੈ ਕਿ ਗੋਲੀ ਜਾ ਕੇ ਵੱਜੀ ਹੈ। ਪੁਲਿਸ ਨੇ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਇਸ ਮਾਮਲੇ ਦੀ ਉਹ ਕਹਿ ਰਹੀ ਹੈ ਕਿ ਚਾਰ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਨੇ, ਕਿਉਂਕਿ ਖੋਲ ਪੁਲਿਸ ਨੂੰ ਚਾਰ ਗੋਲੀਆਂ ਦੇ ਬਰਾਮਦ ਹੋਏ ਨੇ। ਹੁਣ ਮਾਮਲਾ ਜਿਹੜਾ ਆਂਦਾ ਹੈ ਕਿ ਉਹ ਇਨਵੈਸਟੀਗੇਸ਼ਨ ਦੇ ਹਵਾਲੇ ਤੋਂ ਪੁਲਿਸ CCTV ਜਿਹੜੇ ਕਿ ਉਹ ਦਰਜ ਕਰਦੀ ਪਈ ਹੈ, ਪਰ ਇਸ ਜਗ੍ਹਾ ਤੇ ਜਿੱਥੇ ਮੈਂ ਖੜਾ ਹੋਇਆ ਵਾਂ, ਇਸ ਜਗ੍ਹਾ ਤੋਂ ਜਿਹੜਾ ਹੈ ਕਿ ਨੈਸ਼ਨਲ ਹਾਈਵੇ ਨੂੰ ਵੀ ਬਹੁਤ ਕਨੈਕਟੀਵਿਟੀ ਨਿਕਲਦੀ ਹੈ, ਬਾਕੀ ਹੋਰ ਏਰੀਆ ਵੱਲ ਵੀ ਜਿਹੜਾ ਹੈ ਕਿ ਉਹ ਕਾਫੀ ਜਿਹੜੀਆਂ ਜਗ੍ਹਾ ਜਿਹੜੀਆਂ ਨਿਕਲਦੀਆਂ ਨੇ। ਹੁਣ ਵੱਡਾ ਸਵਾਲ ਇਹ ਹੈ ਕਿ ਜੋ ਗੈਂਗਸਟਰ ਸੀਗੇ ਜਾਂ ਜਿਹੜੇ ਉਹ ਗੁੰਡੇ ਸੀਗੇ, ਉਹਨਾਂ ਜਿਹੜੇ ਨੇ ਕਿ ਉਹ ਲੋਕਲ ਸੀਗੇ ਜਾਂ ਬਾਹਰੋਂ ਆਏ ਨੇ, ਕਿਸ ਤਰੀਕੇ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਪਰ ਇਸ ਘਰ ਦੇ ਅੰਦਰ ਜਿਹੜੀਆਂ ਸੀਆਈਏ ਦੀਆਂ ਟੀਮਾਂ ਮੌਜੂਦ ਨੇ, ਫੋਰੈਂਸਿਕ ਦੀਆਂ ਟੀਮਾਂ ਮੌਜੂਦ ਨੇ।
ਪੱਖ ਜਿਹੜਾ ਕਿ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਕਿ ਉਹ ਕੀਤੀ ਜਾਵੇ ਤਾਂ ਕਿ ਸਹੀ ਮਾਮਲੇ ਦੇ ਵਿੱਚ ਜੋ ਜਾਂਚ ਹੋ ਸਕੇ ਤੇ ਖਾਸ ਤੌਰ ਤੇ ਇਹ ਵੀ ਪਤਾ ਲੱਗ ਸਕੇ ਕਿ ਇਸ ਮਾਮਲੇ ਨੂੰ ਅੰਜਾਮ ਦੇਣ ਵਾਸਤੇ ਵੈਪਨ ਜਿਹੜੇ ਨੇ ਉਹ ਕਿਹੜੇ ਵਰਤੇ ਗਏ ਨੇ। ਬੇਹੱਦ ਜਿਹੜੀ ਹੈ ਕਿ ਉਹ ਖੌਫਜ਼ਦਾ ਜਿਹੜੀ ਹੈ ਕਿ ਇਹ ਘਟਨਾ ਹੋਈ ਹੈ। ਹਾਲਾਂਕਿ ਆਡੀਓ ਜਿਹੜੀਆਂ ਵਾਇਰਲ ਹੋਈਆਂ ਨੇ, ਉਹਦੇ ਵਿੱਚ ਇਹ ਵੀ ਸ਼ਹਿਜ਼ਾਦ ਭੱਟੀ ਵੱਲੋਂ ਜਿਹੜਾ ਕਿ ਉਹਦੀ ਆਵਾਜ਼ ਜਿਹੜੀ ਲੱਗ ਰਹੀ ਹੈ, ਇਹ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਤੂੰ ਸਾਡਾ ਫੋਨ ਨਹੀਂ ਚੱਕਿਆ, ਹੁਣ ਤੂੰ ਅੰਜਾਮ ਦੇਖੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਂਦਾ ਵਾ। ਤੇ ਕੁਝ ਹੀ ਦੇਰ ਬਾਅਦ ਜਿਹੜਾ ਹੈ ਕਿ ਉਹ ਇਸ ਘਰ ਦੇ ਵਿੱਚ ਹਮਲਾ ਹੋ ਜਾਂਦਾ ਤੇ ਬਕਾਇਦਾ ਜਦੋਂ ਹਮਲਾ ਹੁੰਦਾ ਉਹਦੀ ਵੀਡੀਓ ਵੀ ਜਿਹੜੀ ਹੈ ਕਿ ਬਣਾਈ ਜਾਂਦੀ ਹੈ। ਯਾਦ ਹੋਏਗਾ ਤੁਹਾਨੂੰ, ਜਦੋਂ ਮਨੋਰੰਜਨ ਕਾਲੀਆ ਦੇ ਘਰ ਵਿਖੇ ਜਦੋਂ ਗ੍ਰਨੇਡ ਅਟੈਕ ਹੋਇਆ ਸੀਗਾ, ਉਹਦੀ ਵੀ ਵੀਡੀਓ ਜਿਹੜੀ ਰਿਲੀਜ਼ ਕੀਤੀ ਗਈ ਸੀਗੀ। ਪਰ ਇਸ ਮਾਮਲੇ ਦੇ ਵਿੱਚ ਵੀ ਸੇਮ ਇਸੇ ਤਰੀਕੇ ਨਾਲ ਹੋਇਆ।
ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ।
ਜੀ।
ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ, ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਅੰਦ- ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਾਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ।
ਤੇ ਜਿੰਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ ਸਜਾਜ ਪੱਟੀ ਉਹਦਾ ਆਇਆ, ਫੋ ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ।
ਹੂੰ। ਜੀ। ਹੂੰ ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫੇਰ ਅਸੀਂ ਕੁਛ ਨਹੀਂ ਕੀਤਾ। ਅਸੀਂ ਬਾਹਰ ਜਦੋਂ ਗੋਲ ਗੋਲੀਆਂ ਚਲਾ ਕੇ ਉਹ ਚੱਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ ਬਾਰਾਂ ਤੇਰਾਂ ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਜੀ। ਹੂੰ।
ਮਾਤਾ ਜੀ, CCTV ਲੱਗੇ ਸੀ, ਉਹਦੇ 'ਚ ਕਿੰਨੇ ਲੋਕ ਆਏ ਨੇ ਕਿ ਜਿਹੜੇ?
ਦੋ ਆਏ ਆ ਮੋਟਰਸਾਈਕਲ ਤੇ, ਇੱਕ ਨੇ ਨਹੀਂ, ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ, ਦੋ ਪਿਸਟਲ ਆ ਉਹਦੇ ਹੱਥ।
ਨਹੀਂ, ਦੋ ਬਾਈਕਾਂ ਆਈਆਂ ਕਿ ਦੋ ਲੋਕ ਆਏ ਸੀ?
ਇੱਕੋ ਜਣਾ ਗੋਲੀਆਂ ਚਲਾ ਰਿਹਾ ਜੀ?
ਹਾਂ, ਇੱਕ ਨਹੀਂ, ਦੋ ਹੱਥ, ਇਹ ਦੋਨਾਂ ਹੱਥਾਂ ਨਾਲ ਚਲਾ ਰਿਹਾ।
ਜੀ।
ਮੈਂ ਦੋਨਾਂ ਹੱਥਾਂ ਨਾਲ ਇੱਕ ਬੰਦਾ ਵੀ- ਅਹ ਕਰ ਰਿਹਾ ਤਾਂ ਇੱਕ ਵੀਡੀਓ ਵੀ ਵਾਇਰਲ ਹੋਈ, ਇੱਕ ਬੰਦਾ ਵੀਡੀਓ ਵੀ ਬਣਾ ਰਿਹਾ ਉੱਥੇ, ਇੱਕ ਬੰਦਾ ਵੀਡੀਓ ਬਣਾ ਰਿਹਾ ਉਹਦੇ 'ਚ।
ਹਾਂ, ਦੋ ਦੋਨਾਂ ਹੱਥਾਂ ਨਾਲ, ਤੇ ਇੱਕ ਬੰਦਾ ਵੀਡੀਓ ਬਣਾ ਰਿਹਾ। ਹਾਂ
ਜੀ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਸਾਰੀ ਆ ਗਈ।
ਜੀ, ਤੁਹਾਡੇ ਬੇਟਿਆਂ ਦੇ ਕੀ ਨਾਮ ਨੇ?
ਮੇਰੇ ਬੇਟਿਆਂ ਦਾ ਨਾਂ ਇੱਕ ਦਾ ਜਤਿੰਦਰ ਆ, ਇੱਕ ਦਾ ਧਰਮਿੰਦਰ ਆ, ਇੱਕ ਦਾ ਸਾਬੀ ਆ, ਇੱਕ ਦਾ ਕਾਲੀ ਆ।
ਕਿੱਥੇ ਹੈਗੇ ਨੇ ਜੀ ਇਹ?
ਤੇ ਕਿਹੜੀ ਜਗ੍ਹਾ ਤੇ ਹੈਗੇ ਆ?
ਪੁਰਤਗਾਲੀ ਆ।
ਓਕੇ।
ਹਾਂਜੀ, ਉੱਥੇ ਰੈਸਟੋਰੈਂਟ ਉਹਨਾਂ ਦਾ ਆਪਣਾ।
ਤੇ ਕੀ ਕੰਮ ਕੀ ਕਰਦੇ ਉੱਥੇ?
ਜੀ, ਜਦੋਂ ਗੋਲੀਆਂ ਚਲਾਈਆਂ ਗਈਆਂ ਉਦੋਂ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਇੱਕ ਮੈਂ ਸੀ, ਇੱਕ ਮੇਰੇ ਘਰ ਵਾਲਾ, ਇੱਕ ਮੇਰੀ ਸੱਸ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਨਹੀਂ, ਗੇਟਾਂ ਤੇ ਗੋਲੀਆਂ ਵੱਜੀਆਂ ਦੇ ਨਿਸ਼ਾਨ ਆ, ਕੱਚ ਖਿਲ ਰਿਹਾ ਆ।
ਜੀ। ਹੂੰ।
ਕੁੱਤਾ ਵੀ ਮੇਰਾ ਬਹੁਤ ਭੌਂਕਿਆ, ਕੁੱਤੇ ਦੇ ਨਹੀਂ ਕਿਤੇ ਗੋਲੀ ਲੱਗ ਗਈ ਵਿਚਾਰੇ ਦੇ।
ਜੀ, ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਆਪਣਾ ਕਾ- ਕਾਰਵਾਈ ਕਰਕੇ ਚਲੀ ਗਈ।
ਹੂੰ।
ਹਾਂਜੀ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਹੜੇ ਪਾਸੇ ਵੱਲ, ਦਹਿਸ਼ਤ ਫੈਲਾਉਣ ਦਾ ਹੀ ਜਿਹੜਾ ਮਕਸਦ ਹੈ ਜਾਂ ਅਸਲ ਇਸ ਮਾਮਲੇ ਦੇ ਵਿੱਚ ਕੋਈ ਜਿਹੜੀ ਹੈ ਕਿ ਸੱਚਾਈ ਹੈ?
ਦੇਖੋ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ।
ਜੀ।
ਜਲਦਬਾਜ਼ੀ ਹੈ ਕੁਝ ਵੀ ਕਹਿਣਾ, ਬਟ ਜਲਦੀ ਇਹਦੇ ਵਿੱਚੋਂ ਜਿਹੜੀ ਜਿਹੜੀ ਜੋ- ਜਿਹੜੀ ਵੀ ਗੱਲ ਹੋਏਗੀ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਕੇ ਸਾਹਮਣੇ ਲਿਆਂਦੀ ਜਾਏਗੀ।
ਹੂੰ। ਇੱਕ ਸ਼ਹਿਜ਼ਾਦ ਭੱਟੀ ਦਾ ਨਾਮ ਆਉਂਦਾ ਪਿਆ ਕਿ ਮੁੰਡਾ ਬਾਹਰ ਇਹਨਾਂ ਦਾ ਪੋਰਟੁਗਲ 'ਚ ਬੈਠਾ ਹੁੰਦਾ, ਕੋਈ ਫਿਰੌਤੀ ਕੁਛ ਇੱਦਾਂ ਦਾ ਸੰਬੰਧਿਤ ਹੈ ਕੁਛ?
ਦੇਖੋ, ਇਹ ਗੱਲਾਂ ਤਾਂ ਆ ਰਹੀਆਂ ਨੇ, ਬਟ ਜਿੰਨਾ ਚਿਰ ਵੈਰੀਫਾਈ ਹੁੰਦਾ ਨਹੀਂ, ਉਨਾ ਚਿਰ ਅਸੀਂ ਦੱਸ ਆਡੀਓ ਕੋ ਧਿਆਨ ਚਾਹੀਏ ਮੇਰੇ, ਉਹ ਅਸੀਂ ਸਾਰੀ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਆਵਾਜ਼ ਹੈਗੀ।
ਹੂੰ। ਤੁਸੀਂ ਆਡੀਓ ਤੁਹਾਡੇ ਧਿਆਨ ਚ ਆਈ ਹੈ ਜਿਹੜੀ ਆਡੀਓ? ਹੂੰ।
ਮਾਮਲਾ ਫਰੌਤੀ ਦੇ ਨਾਲ ਹੀ ਜੁੜਿਆ। ਮੁੰਡਾ ਇਹਨਾਂ ਦਾ ਕਿੱਥੇ ਰਹਿੰਦਾ ਪਿਆ ਜਿਹੜਾ, ਕੀ ਕੰਮ ਕਰਦਾ ਉਹ?
ਮੁੰਡਾ ਪੁਰਤਗਾਲ ਰਹਿੰਦਾ, ਰੈਸਟੋਰੈਂਟ ਦਾ ਕੰਮ ਕਰਦਾ।
ਠੀਕ ਹੈ, ਧੰਨਵਾਦ।
Thank.
ਡੀਸੀਪੀ ਮਨਪ੍ਰੀਤ ਮੌਕੇ ਤੇ ਪਹੁੰਚੇ ਨੇ, ਵਿਸਤਾਰ ਦੇ ਵਿੱਚ ਗੱਲਬਾਤ ਜਿਹੜੀ ਹੈ ਕਿ ਉਹ ਕੀਤੀ ਹੈ ਤੇ ਖਾਸ ਤੌਰ ਤੇ ਕਿਹਾ ਕਿ ਅਸੀਂ ਇਸ ਮਾਮਲੇ 'ਚ ਜਿਹੜੀ ਹੈ ਕਿ ਜਾਂਚ ਕਰਦੇ ਪਏ ਹਾਂ ਤੇ ਇਸ ਮਾਮਲੇ ਨੂੰ ਜਿਹੜਾ ਕਿ ਸੁਲਝਾਇਆ ਵੀ ਜਾਏਗਾ। Prami Singh, PTC news, Jalandhar.